ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਹੈਗਾ ਜੀ ਆਪਣਾ ਫਾਰਮ ਟਰੈਕ ਸੱਠ ਦੇ ਬੈਟਰੀ ਰਖਾ ਕੇ ਲਿਆਉਣੀ ਹੈ ਜੀ ਆਪਾਂ ਨੇ। ਇਹ ਪੜਾਕਾ ਮਾਰ ਗਈ ਜੀ ਬੈਟਰੀ। ਆਹ ਦੇਖੋ ਜੀ, ਬੈਟਰੀ ਪੜਾਕਾ ਮਾਰ ਕੇ ਫੁੱਟ ਗਈ ਦੀ ਬੈਟਰੀ। ਇਹਦਾ ਤੁਸੀਂ ਇਹ ਬੈਟਰੀ ਫੁੱਟਣ ਦਾ ਕਾਰਨ ਕੀ ਬਣਿਆ ਵੀਰੇ? ਨਾ ਤਾਰਾਂ ਦੀ ਆਪਣੇ ਉਰੇ ਆਹ ਉਰੇ ਲੋਹੇ ਦੀ ਰੇਸ ਵਾਲੀ ਤਾਰ ਨਾਲ, ਇਹਦੇ ਨਾਲ ਤਾਰ ਨਾਲ ਲਾ ਕੇ ਤਾਰ ਆਹ ਦੇਖੋ ਇਦਾਂ ਫੁੱਟ ਗਈ। ਇਹ ਫੁੱਕਣ ਦੇ ਨਾਲ ਫਿਰ ਬੈਟਰੀ ਪੜਾਕਾ ਮਾਰ ਗਈ ਤੇ ਅੱਗ ਅੱਗ ਲੱਗ ਗਈ ਤੇ ਤਾਰਾਂ ਨੂੰ। ਦੇਖੋ ਤਾਰਾਂ ਦਾ ਕਿਆ ਹਾਲ ਹੋਇਆ ਵਾ। ਦੇਖੋ ਜੀ, ਬੈਟਰੀ ਇਦਾਂ ਫੁੱਟੀ ਵੀ ਹੈ ਜੀ ਇਹ। ਤਾਂ ਇੰਨਾ ਸ਼ੁਕਰ ਤੇਜ਼ਾਬ ਨਾ ਪਿਆ ਮੂੰਹ ਤੇ ਜਦੋਂ ਫੁੱਟੀ ਦੀ, ਪੂਰੀ ਲਵੇ ਹੀ ਖੜੇ ਤੇ। ਹੁਣ ਰਖਾਉਂਦੇ ਲਿਆ ਕੇ ਨਵੀਂ ਬੈਟਰੀ, ਦੇਖਦਾ ਕਿਹੜੀ ਰੱਖਦੇ ਆ। ਮਿਲਦਾ ਤੁਹਾਨੂੰ ਅੱਗੇ ਜਾ ਕੇ ਜੀ। ਪਹੁੰਚ ਗਏ ਤੇ ਜੀ ਆਪਾਂ ਪਟਿਆਲੇ ਤੇ ਬੈਟਰੀ ਲਈ ਖੋਲ, ਤਾਰਾਂ ਖੋਲ ਕੇ ਤੇ ਨਵੀਆਂ ਤਾਰਾਂ ਪਾਵਾਂਗੇ ਤੇ ਨਵੀਆਂ ਬੈਟਰੀ ਰਖਾ ਰਿਹਾ।
ਵਾਹ ਜੀ।
ਤਾਰਾਂ ਵੀ ਚਿੰਬੜੀਆਂ ਪਈਆਂ ਤੇ ਬਾਈ ਲੋਹੇ ਨਾਲ ਉਹਦੇ ਨਾਲ।
ਆ ਇੱਕ ਨੇ ਜੋੜ ਦੇ।
ਇਹਦਾ ਨਵੀਂ ਤਾਰਾਂ ਬਣਾ ਲਾ ਵੀਰੇ ਹੁਣ।
ਆਹ ਬਦਲ ਦੇ, ਇੱਕ ਆਹ ਬਦਲ ਦੇ।
ਉਹ ਤਾਂ ਸਾਰੇ ਇਕੱਠੇ ਕਰ, ਤੈਨੂੰ ਪਤਾ ਉਹਨਾਂ ਚੱਕ ਲਈ ਜਾਨ ਹੈ।
ਆ ਦੂਈਆਂ ਵੀ ਨਵੀਂ ਲਵਾ ਲਾਂਗੇ, ਉਹ ਥਿੰਬਲਾਂ ਆਈਆਂ।
ਉਹ ਤਾਂ ਆਏ ਠੀਕ ਨੇ।
ਆ ਇੱਕ ਤਾਂ ਨਵੀਂ ਹੈ, ਇੱਕ ਪੁਰਾਣੀ ਜਿਹੜੀ ਉਹ ਨਵੀਂ ਲਵਾ ਲਾ।
ਆਹੋ, ਇਹ ਵੀ ਬਦਲ ਦੇ, ਬਦਲ ਦੇ। ਇਹ ਦੇਖ ਕੇ ਕਿੱਧਰੋਂ ਆਉਂਦੀ ਆ ਇਹ ਸੀਟਾਂ।
ਇਹਦਾ ਠੀਹਾ ਉਹਨਾਂ ਨੂੰ ਕਰ ਦੇਣਾ ਹੁਣ ਸਿਸਟਮ ਜਿਹੜਾ ਉਹਦੇ ਲਵੇ ਨਾ ਲੱਗਣਾ।
ਠੀਕ ਆ, ਹੋਰ ਇਹ ਠੀਆ ਬਦਲਾ ਦੇ।
ਇਹਦਾ ਠੀਹਾ ਬਦਲਾ ਦੇਣਾ। ਇਹ ਅਸਲ ਦੇ ਵਿੱਚ ਜਿਹੜੀ ਉਹਦੇ ਨਾਲ ਜ਼ਿਆਦਾ ਚਿੰਬੜੀ ਤਾਰ ਉਹਦੇ ਨਾਲ ਲੱਗੀ ਆ ਹਨਾ, ਉਹਦੇ ਨਾਲ ਅੱਗ ਲੱਗੀ ਆ ਇਹ ਹਨਾ, ਪੜਾਕਾ ਤਾਂ ਹੀ ਮਾਰਿਆ ਹਨਾ।
ਹਾਂ, ਉਹਦੇ ਨਾਲ ਦਬ ਗਈ। ਹੂੰ।
ਤਾਰਾਂ ਦੀ ਕਰ ਰਹੇ ਹਾਂ ਜੀ ਫਿਟਿੰਗ, ਚੱਲ ਰਿਹਾ ਤਾਰਾਂ ਦਾ ਕੰਮ।
ਪਰਾਂ ਨਾਲ ਉਰਾਂ ਨੂੰ ਹੀ ਰੱਖੀ ਵੀਰੇ ਹੁਣ ਤਾਰ ਉਹ ਹਨਾ, ਜਿਹੜੀ ਹੁਣ ਜ਼ਿਆਦਾ ਲੋਹੇ ਨਾਲ ਨਾਲ ਜਾ ਕੇ ਭੀੜੇ। ਪਹਿਲਾਂ ਤਾਂ ਉੱਥੇ ਤੋਂ ਅੱਗੇ ਨਿਕਲਣ ਲੱਗ ਗਈ ਦੀ ਪੂਰੀ ਹੈ ਨਾ, ਵੱਜ ਤੇ ਬੈਕ ਜਾ ਕੇ ਪੜਾਕਾ ਮਾਰਿਆ ਉਹਨੇ।
ਉਹ ਸਪਾਰਕ ਹੋ ਗਈ ਨਾ,
ਹਾਂ, ਸਪਾਰਕ ਹੋ ਗਈ। ਸੁੱਚ ਵੀ ਕੱਟਤੀ ਤੀ, ਸੁੱਚ ਕੱਟਦੀ ਤੀ, ਹਾਂ ਉਹ ਕੱਢਦਾ ਦੇ ਵਿੱਚੋਂ ਬੈਟਰੀ ਵਾਲੇ ਤਾਰਾਂ, ਫੇਰ ਨਹੀਂ ਤੀ।
ਫਿਰ ਨਹੀਂ ਕੋਈ ਚੱਕਰ।
ਹਾਂ, ਜੇ ਉਹ ਕੱਢਦਾ ਤੇ ਫੇਰ ਨਹੀਂ ਤਾਂ।
ਐਮਰਜੈਂਸੀ ਪਲਾਸ ਰੱਖਿਆ ਕਰੋ।
ਹਾਂ, ਪਲਾਸ ਨਹੀਂ ਤਾਂ ਜੇ ਉਹ ਖੋਲ ਕੇ ਨਟ ਬੈਟਰੀ ਚੋਂ ਕੱਢਦਾ ਤੇ ਤਾਰਾਂ ਫੇਰ, ਹਾਂ ਫੇਰ ਨਹੀਂ ਦਿੱਕਤ ਕੋਈ।
ਮੇਰੇ ਨਾਲ ਵੀ ਬਣ- ਮੇਰੇ ਨਾਲ ਵੀ ਬਣੀ ਹੋਈ ਹੈ ਭਾਈ।
ਇਹ ਆਪ ਫਲ ਤਾਰ ਕਾਟੀ ਚਲਾ ਉਤਰੇ, ਫਿਰ ਬੈਟਰੀ ਰੱਖ ਦੇ।
ਲਓ ਜੀ, ਦੂਈ ਤਾਰ ਫੜੋ।
ਤਾਰਾਂ ਦੇ ਤੈਨੂੰ ਦੇਖਿਆ ਵੀ ਤਾਰਾਂ ਸਾਰੀ ਤੋਂ ਪਤਾ ਨਹੀਂ ਤਾਰ ਸਿੱਧਾ ਸਮਝ ਕੇ ਜਾਓ।
ਕਿੱਥੇ ਇੱਧਰ ਆ?
ਉਹ ਲੜ ਚ ਕਹੀ ਉਹਦੀ ਇੰਡੀਕੇਟਰ।
ਅਰੇ ਸਦਾ ਬੜੀ ਇੱਧਰ ਆ।
ਹਾਂ, ਥੋੜੀ ਉਰਾਂ ਨੂੰ ਹੀ ਰੱਖੀ।
ਅਰੇ ਯਾਰ, ਤੂੰ ਦੋ ਮਿੰਟ ਸਬਰ ਕਰ, ਠੀਕ ਹੈ? ਇਹ ਤਾਰ ਉਰੇ ਬੰਨ ਦੇ, ਟੇਪ ਲਾ ਦੇ ਉਰੇ।
ਹਾਂ, ਟਾਈਆਂ ਲਾ ਦਾਂਗਾ।
ਟਾਈਆਂ ਲਿਆ, ਟਾਈਆਂ ਲਿਆ, ਦੋ ਟਾਈਆਂ ਬੰਨ
ਹਾਂ, ਛਤਰੀ ਦੇ ਇੱਧਰੋਂ ਕੱਢਾਂਗਾ।
ਉਰੇ, ਬੰਨ ਦੋ ਟਾਈਆਂ ਲਿਆ ਕੇ ਜਾ ਲਿਆ। ਹੁਣ ਸੋਚਣਾ, ਟਾਈਆਂ ਲਿਆ।
ਰੱਖਤੀ ਜੀ ਬੈਟਰੀ, ਹੁਣ ਲੱਗਿਆ ਬੈਟਰੀ ਤੇ ਤਾਰਾਂ ਲਾਉਣ।
ਯਾਰ ਇਹ ਫੋਟੋ
ਆ ਬਾਈ ਸਾਡਾ ਮੇਨ ਆ ਫੋਰਮੈਨ।
ਆਂਦੀ ਨਹੀਂ ਨਾ ਪੈਂਦੇ ਨਹੀਂ ਨਾ।
ਸਾਰੇ ਹੀ ਮੈਨ ਨੇ, ਤੂੰ ਵੀ ਮੈਨ ਆ।
ਹਾਂ,
ਬਾਈਆਂ ਨੇ ਕੰਮ ਪੂਰਾ ਖਿੱਚਿਆ ਬਾਈ ਜੀ ਪੂਰਾ ਇਹਨਾਂ ਦੋਹੇ ਜਣਿਆਂ ਨੇ।
ਟਾਪਾ ਕਹੇ ਜੋ ਆਪਣੇ ਖੋਲੂਗਾ ਨਹੀਂ।
ਬਸ ਸਾਲਾ ਵੱਜਣ ਵਾਲੀ
ਅਰਥਾ ਅਰਥਾ ਦੀ ਗੱਲ ਆ, ਅਰਥਾ ਦੀ।
ਇਹ ਤਾਂ ਸਹੀ ਹੈ।
ਉਹ ਸਹੀ ਆ।
ਹੈਂ
ਆ। ਉਰੋਂ ਕੱਢਣੀ ਸੀ ਤੁਸੀਂ ਘੁਮਾ ਕੇ ਇੱਧਰੋਂ। ਉਹ ਸਟੇਰਿੰਗ ਨੇ ਖਿੱਚ ਪਾ ਰਹੇ ਨਹੀਂ ਆ।
ਹਾਂ ਹਾਂ, ਇੱਥੇ ਨੂੰ ਕਰ
ਲੈ,
ਇਹ
ਨਹੀਂ, ਦੋ ਨੂੰ ਕਰਦੇ
ਉਰੇ ਨੂੰ ਕਰੋ ਬਸ, ਉਰੇ ਟਾਈ ਲੱਗਦੀ ਹੈ।
ਤਾਂ ਟਾਈ ਲਾ ਦੂ।
ਇਹ ਪੂਰੇ ਬਾਤ ਹੁਣ ਠੀਕ ਆ।
ਹਾਂ, ਉਰੇ ਸਹੀ ਆ।
ਤੁਹਾਨੂੰ ਕੰਮ ਸਿਖਾ ਦੇਣਾ ਇਸ ਨੂੰ ਸਾਰੇ ਯਾਰ।
ਉਹ ਬਹੁਤ ਪੁਰਾਣਾ ਬੰਦਾ ਸਾਡਾ। ਮੈਂ ਕੰਮ ਨਹੀਂ ਸਿੱਖਦਾ। ਇਹ ਕੰਮ ਸਿੱਖ ਲਿਆ, ਦੁਕਾਨ ਖੋਲ ਦੂ।
ਐ ਥੱਲੇ ਨੂੰ ਕਰ ਉਧਰ, ਐ ਥੱਲੇ ਨੂੰ ਕਰ।
ਸਾਰਾ ਕੰਮ ਕਰ ਦੂ।
ਉਹ ਉਹੀ ਤਾਂ ਕਰਾਂਗਾ।
ਲੋ ਜੀ, ਆਪਾਂ ਨੇ ਰਖਾਈ ਆ ਬੈਟਰੀ ਬਲੇਕ ਫਾਈਟਰ। ਇਹਨਾਂ ਦੀ ਆਪਣੀ ਕੰਪਨੀ ਆ ਜੀ, ਜਿਨ੍ਹਾਂ ਤੋਂ ਆਪਣੇ ਬੈਟਰੀ ਰਖਾਈ ਆ। ਗਾਰੰਟੀ ਵਾਰੰਟੀ ਜਿਵੇਂ ਦੂਈਆਂ ਕੰਪਨੀ ਦੇ, ਜਿਵੇਂ ਇੱਕ ਸਾਈਡ ਦੇ ਓਪਨ ਹੀ ਦੇਣਗੇ ਜੀ ਇਹ ਕਾਰਡ ਬਣਾ ਕੇ। ਉਹ ਆਪਣੀ ਪੱਚੀ ਸੌ ਦੀ ਕੱਟ ਲਈ ਦੀ ਜੀ ਬੈਟਰੀ, ਤੇ ਨਵੀਂ ਪੈਂਹਠ ਸੌ ਦੀ ਆ।
ਉਹ ਚਿਮਟੀ ਲਾ ਦਿੰਦਾ ਤੇ ਨੜਾਂ ਨਾਲ ਲਗਾ ਦਿੰਦਾ।
ਸਿੰਗਲਾ।
ਬਾਕੀ ਦੇਖਦੇ ਹੁਣ ਕਿੰਨੇ ਪੈਸੇ ਲੈਂਦੇ ਨੇ ਇਹ ਨਾਲ ਉਹਦੇ।
ਉਹ ਚਿਮਟੀ ਲਾ ਕੇ ਕਾ ਦੇ। ਐ ਨਾ ਕਰ। ਦੋਏ ਆ ਜਾਣਗੇ ਇੱਕ ਚਿਮਟੀ 'ਚ। ਇੱਕ ਡੈਕ ਦੀ ਆ, ਇੱਕ ਲਾਈਟ ਦੀ ਆ, ਮਗਰਲੀ ਦੀ।
ਆ ਦੋਹੇ ਤਾਰਾਂ ਵੀ ਰਹਿਣ ਸਹੀ ਕਰਕੇ ਲਾ ਦਈਏ ਵੀ।